ਭੈਣ ਜੀ ਸੁਮਨ ਦੂਆ ਜੀ ਔਰ ਸਾਬਕਾ ਕੌਂਸਲਰ ਦੀਪਕ ਦੂਆ ਜੀ, ਜਿਹੜੇ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀਗੇ, ਅੱਜ ਉਹਨਾਂ ਨੇ ਸਾਡੇ ਪਰਿਵਾਰ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜਨ ਦਾ ਜਿਹੜਾ ਫੈਸਲਾ ਕੀਤਾ। ਔਰ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਜਿਹੜਾ ਅੱਜ ਸਾਡੇ ਪਰਿਵਾਰ ਨਾਲ ਜੁੜਨ ਦਾ ਲਿਆ। ਔਰ ਨਗਰ ਕੌਂਸਲ ਦੀਆਂ ਚੋਣਾਂ ਵਾਸਤੇ ਮੈਂ ਤਲਵਾੜਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਤੁਹਾਡੇ ਕੋਲੋਂ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਕਰਵਾਈ ਆ 2, 2.5, 3 ਸਾਲ ਦੇ ਵਿੱਚ, ਉਹ ਡਿਵੈਲਪਮੈਂਟ ਦੇ ਨਾਂ ਤੇ ਲੋਕਾਂ ਦੇ ਕੋਲੋਂ ਵੋਟਾਂ ਦੀ ਮੰਗ ਕਰਾਂਗੇ।
ਇੱਕ ਮਿੰਟ।
ਔਰ ਜੇ ਲੋਕਾਂ ਨੂੰ ਲੱਗਦਾ ਹੋਊਗਾ ਕਿ ਕੰਮ ਕੀਤੇ ਨੇ, ਤਾਂ ਲੋਕ ਆਮ ਆਦਮੀ ਪਾਰਟੀ ਦਾ ਜ਼ਰੂਰ ਸਾਥ ਦੇਣਗੇ। ਔਰ ਮੈਨੂੰ ਪੂਰਨ ਉਮੀਦ ਹੈ ਕਿ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਨਗਰ ਕੌਂਸਲ ਦਾ, ਉਹ ਤਲਵਾੜਾ ਸ਼ਹਿਰ ਦੇ ਲੋਕ ਬਣਾ ਕੇ ਸਾਨੂੰ ਦੇਣਗੇ, ਤਾਂ ਜੋ ਸ਼ਹਿਰ ਦੇ ਜਿਹੜੇ ਕੰਮ ਨੇ, ਚੱਲਦੇ ਪਏ ਕੰਮ ਨੇ, ਕੁਝ ਰੁਕੇ ਹੋਏ ਕੰਮ ਨੇ, ਉਹ ਅਸੀਂ ਵਧੀਆ ਤਰੀਕੇ ਦੇ ਨਾਲ ਕਰ ਸਕੀਏ। ਔਰ ਮੈਂ ਆਪਣੇ ਵੱਲੋਂ, ਸਾਡੇ ਇਸ ਵਾਰਡ ਦੇ ਇੰਚਾਰਜ ਅੰਕੁਸ਼ ਸੂਦ ਜੀ, ਜੌਹਰ ਸਾਹਿਬ, ਚੱਡਾ ਸਾਹਿਬ, ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਪੂਰਾ ਯਕੀਨ ਦਿਵਾਉਂਦੇ ਹਾਂ ਕਿ ਬਣਦਾ ਮਾਣ ਸਤਿਕਾਰ, ਇੱਜ਼ਤ ਜਿੰਨੀ ਮੇਰੇ ਕੋਲ ਹੋ ਸਕਦੀ ਹੈ, ਇਹਨਾਂ ਨੂੰ ਪਰਿਵਾਰ ਨੂੰ ਦਿੱਤੀ ਜਾਊਗੀ। ਔਰ ਪੂਰਾ ਇਹਨਾਂ ਦੇ ਆਉਣ ਦੇ ਨਾਲ ਆਮ ਆਦਮੀ ਪਾਰਟੀ ਬਹੁਤ ਤਗੜੀ ਹੋ ਕੇ ਇਸ ਵਾਰਡ ਦੇ ਵਿੱਚੋਂ ਜਿੱਤ ਪ੍ਰਾਪਤ ਕਰੇਗੀ। ਔਰ ਮੈਂ ਇਹਨਾਂ ਦਾ ਬਹੁਤ ਬਹੁਤ, ਇਹਨਾਂ ਦੇ ਸਾਰੇ ਪਰਿਵਾਰ ਦਾ, ਵੱਡੇ ਭਾਈ ਸਾਹਿਬ ਦਾ, ਭਾਬੀ ਜੀ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।